ਇਹ ਗੱਲ ਹੈ ਗੁਰੂ ਨਾਨਕ ਦੇਵ ਜੀ ਦੇ ਸਮਿਆਂ ਦੀ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਇੱਕ ਵਾਰ ਯਾਤਰਾ ਕਰਦੇ ਹੋਏ ਇੱਕ ਅਜਿਹੇ ਦੇਸ਼ ਵਿੱਚ ਪਹੁੰਚੇ ਜਿਸ ਦਾ ਰਾਜਾ ਬਹੁਤ ਕਠੋਰ ਅਤੇ ਲਾਲਚੀ ਸੀ। ਉਸ ਰਾਜੇ ਦਾ ਨਾਮ ਸੀ ਰਾਜਾ ਕਾਰੂ। ਉਸ ਰਾਜੇ ਨੂੰ ਸੋਨੇ ਅਤੇ ਚਾਂਦੀ ਦੀ ਇੰਨੀ ਜ਼ਿਆਦਾ ਲਾਲਚ ਸੀ ਕਿ ਜੇ ਕਦੇ ਵੀ ਉਸ ਨੂੰ ਪਤਾ ਲੱਗ ਜਾਂਦਾ ਕਿ ਕਿਸੇ ਦੇ ਕੋਲ ਥੋੜ੍ਹੀ ਜਿਹੀ ਵੀ ਦੌਲਤ ਹੈ, ਤਾਂ ਉਹ ਜ਼ਬਰ ਦੇ ਨਾਲ ਉਹ ਦੌਲਤ ਲੈ ਲੈਂਦਾ। ਇਸ ਤਰੀਕੇ ਨਾਲ ਉਸ ਨੇ ਚਾਲੀ ਸੰਦੂਖਾਂ ਨੂੰ ਸੋਨੇ ਅਤੇ ਚਾਂਦੀ ਨਾਲ ਭਰ ਲਿਆ ਸੀ। ਇੱਕ ਦਿਨ ਰਾਜੇ ਨੇ ਆਪਣੇ ਮੰਤਰੀ ਨੂੰ ਪੁੱਛਿਆ ਕਿ ਕਿਸੇ ਹੋਰ ਕੋਲ ਕੋਈ ਸੋਨਾ ਜਾਂ ਚਾਂਦੀ ਹੋ ਸਕਦਾ ਹੈ ਜਿਸ ਬਾਰੇ ਅਸੀਂ ਨਹੀਂ ਜਾਣਦੇ? ਮੰਤਰੀ ਨੇ ਆਖਿਆ, ਮੈਂ ਪਤਾ ਕਰਕੇ ਤੁਹਾਨੂੰ ਕੱਲ੍ਹ ਦੱਸਾਂਗਾ। ਅਗਲੇ ਦਿਨ ਮੰਤਰੀ ਇੱਕ ਸੁੰਦਰ ਗੁਲਾਮ ਕੁੜੀ ਨੂੰ ਮੰਡੀ ਵਿੱਚ ਵੇਚਣ ਲਈ ਲੈ ਗਿਆ, ਜਿਸ ਦੀ ਕੀਮਤ ਇੱਕ ਚਾਂਦੀ ਦਾ ਸਿੱਕਾ ਰੱਖੀ ਗਈ। ਇੱਕ ਵਪਾਰੀ ਲੜਕੇ ਦੀ ਨਜ਼ਰ ਉਸ ਕੁੜੀ ਉੱਤੇ ਪਈ। ਉਹ ਆਪਣੀ ਮਾਂ ਦੇ ਕੋਲ ਗਿਆ ਅਤੇ ਉਸਨੇ ਆਪਣੀ ਮਾਂ ਨੂੰ ਕਿਹਾ, ਮਾਂ, ਬਾਜ਼ਾਰ ਵਿੱਚ ਇੱਕ ਲੜਕੀ ਜਿਸ ਦੀ ਕੀਮਤ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ, ਉਸ ਨੂੰ ਕੋਈ ਵੇਚ ਰਿਹਾ ਹੈ। ਜੇਕਰ ਅਸੀਂ ਉਸ ਕੁੜੀ ਨੂੰ ਖਰੀਦ ਲਈਏ ਤਾਂ ਉਹ ਘਰ ਦੇ ਕੰਮਾਂ ਵਿੱਚ ਤੇਰੀ ਮਦਦ ਕਰੇਗੀ। ਮਾਂ ਨੇ ਜਵਾਬ ਦਿੱਤਾ, ਬੇਟਾ, ਸਾਡੇ ਕੋਲ ਕੋਈ ਵੀ ਚਾਂਦੀ ਦਾ ਸਿੱਕਾ ਨਹੀਂ ਹੈ, ਪਰ ਜਦ ਤੇਰੇ ਪਿਤਾ ਦੀ ਮੌਤ ਹੋਈ ਸੀ, ਉਸ ਦੇ ਮੂੰਹ ਵਿੱਚ ਇੱਕ ਚਾਂਦੀ ਦਾ ਸਿੱਕਾ ਰੱਖਿਆ ਸੀ। ਤੂੰ ਕਬਰ ਖੋਦ ਕੇ ਉਹ ਸਿੱਕਾ ਕੱਢ ਲੈ। ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਤੁਰੰਤ ਇਹ ਆਦੇਸ਼ ਦਿੱਤਾ ਕਿ ਸਾਰੇ ਮਰੇ ਹੋਏ ਲੋਕਾਂ ਦੀਆਂ ਕਬਰਾਂ ਖੁਦਵਾਈਆਂ ਜਾਣ ਅਤੇ ਜਿਨ੍ਹਾਂ ਦੇ ਮੂੰਹ ਵਿੱਚ ਵੀ ਚਾਂਦੀ ਦੇ ਸਿੱਕੇ ਹਨ, ਉਹ ਸਾਰੇ ਕੱਢ ਲਏ ਜਾਣ। ਇਹ ਸਾਰੀ ਵਿਅਥਾ ਵੇਖਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉਸ ਰਾਜੇ ਦੇ ਦਰਬਾਰ ਵਿੱਚ ਗਏ। ਉਹਨਾਂ ਨੇ ਦਰਬਾਨ ਨੂੰ ਕਿਹਾ, ਰਾਜੇ ਨੂੰ ਆਖੋ ਕਿ ਦੋ ਫਕੀਰ ਉਸ ਨੂੰ ਮਿਲਣਾ ਚਾਹੁੰਦੇ ਹਨ। ਜਦ ਰਾਜਾ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਲਈ ਆਇਆ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਜ਼ਮੀਨ ਉੱਤੇ ਪਏ ਮਿੱਟੀ ਦੇ ਕੁਝ ਗੀਟਿਆਂ ਨੂੰ ਗਿਣ ਰਹੇ ਸਨ। ਰਾਜੇ ਨੇ ਵੇਖ ਕੇ ਹੈਰਾਨੀ ਨਾਲ ਪੁੱਛਿਆ, ਫਕੀਰ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਇਹਨਾਂ ਮਿੱਟੀ ਦੀਆਂ ਗੀਟੀਆਂ ਨੂੰ ਕਿਉਂ ਗਿਣ ਰਹੇ ਹੋ? ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ, ਅਸੀਂ ਇਹ ਅਗਲੇ ਜਗਤ ਲਈ ਇਕੱਠੀ ਕਰ ਰਹੇ ਹਾਂ। ਰਾਜਾ ਹੱਸਿਆ, ਅਗਲੇ ਜਗਤ ਲਈ? ਇਹ ਗੀਟੀਆਂ ਤੁਸੀਂ ਨਾਲ ਕਿਵੇਂ ਲੈ ਕੇ ਜਾਓਗੇ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਤੂੰ ਆਪਣੀ ਪਾਪ, ਜ਼ਬਰ ਅਤੇ ਲਾਲਚ ਨਾਲ ਇਕੱਠੀ ਦੌਲਤ ਅਗਲੇ ਜਗਤ ਵਿੱਚ ਲੈ ਕੇ ਜਾਵੇਂਗਾ। ਰਾਜੇ ਨੇ ਹੈਰਾਨੀ ਨਾਲ ਪੁੱਛਿਆ, ਗੁਰੂ ਜੀ, ਮੈਂ ਕੁਝ ਸਮਝਿਆ ਨਹੀਂ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਿਵੇਂ ਤੂੰ ਇਹਨਾਂ ਮਰੇ ਹੋਏ ਲੋਕਾਂ ਦੀਆਂ ਕਬਰਾਂ ਖੁਦਵਾ ਕੇ ਇਹਨਾਂ ਦੇ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਇਕੱਠੇ ਕਰ ਰਿਹਾ ਹੈ। ਤੂੰ ਦੇਖ ਰਿਹਾ ਹੈ, ਇਹ ਲੋਕ ਮਰਨ ਤੋਂ ਬਾਅਦ ਵੀ ਸਿੱਕੇ ਆਪਣੇ ਨਾਲ ਨਹੀਂ ਲੈ ਜਾ ਸਕੇ।
ਅਸੀਂ ਇਸ ਸੰਸਾਰ ਵਿੱਚ ਖਾਲੀ ਹੱਥ ਆਏ ਹਾਂ ਅਤੇ ਖਾਲੀ ਹੱਥ ਹੀ ਜਾਣਾ ਹੈ। ਉਸੇ ਤਰ੍ਹਾਂ ਤੂੰ ਵੀ ਖਾਲੀ ਹੱਥ ਹੀ ਜਾਵੇਂਗਾ। ਇਹ ਸੁਣ ਕੇ ਰਾਜੇ ਦੀ ਰੂਹ ਕੰਬ ਗਈ। ਉਸਨੇ ਗੁਰੂ ਜੀ ਨੂੰ ਪੁੱਛਿਆ, ਗੁਰੂ ਜੀ, ਮੈਂ ਇਸ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਗੁਰੂ ਜੀ ਨੇ ਕਿਹਾ, ਜੇ ਤੂੰ ਅੱਜ ਤੋਂ ਜ਼ਬਰ ਛੱਡ ਦੇਵੇਂ, ਪਾਪਾਂ ਦੀ ਦੌਲਤ ਨੂੰ ਗਰੀਬਾਂ ਦੀ ਭਲਾਈ ਲਈ ਵਰਤੇ ਅਤੇ ਸੱਚ ਦੇ ਰਸਤੇ ਉੱਤੇ ਤੁਰ ਪਵੇਂ, ਤਾਂ ਤੂੰ ਨਰਕ ਦੀ ਅੱਗ ਤੋਂ ਬਚ ਸਕਦਾ ਹੈ। ਰੱਬ ਦੇ ਨਾਮ ਉੱਤੇ ਖਰਚੀ ਦੌਲਤ ਹੀ ਤੇਰੇ ਨਾਲ ਜਾਵੇਗੀ। ਇਸ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਨੇ ਰਾਜੇ ਨੂੰ ਲਾਲਚ ਦੀ ਅੱਗ ਤੋਂ ਬਚਾਇਆ ਅਤੇ ਸੱਚੇ ਰਾਹ ਦੀ ਰੋਸ਼ਨੀ ਵਿਖਾਈ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਪਿਆਰ, ਸੇਵਾ ਅਤੇ ਸੱਚ ਨੂੰ ਆਪਣੀ ਦੌਲਤ ਬਣਾਈਏ। ਸੱਚੀ ਦੌਲਤ ਰੱਬ ਦੇ ਨਾਮ ਦੀ ਦੌਲਤ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਇਸ ਸਾਖੀ ਨੂੰ ਹੋਰ ਲੋਕਾਂ ਨਾਲ ਵੀ ਸਾਂਝਾ ਕਰੋ ਤਾਂ ਜੋ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਹਰੇਕ ਤੱਕ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।